ਨਮਸਕਾਰ, ਤੁਸੀਂ ਵੇਖ ਰਹੇ ਹੋ Punjab TV Prime. Garhshankar ਦੇ ਪਿੰਡ ਪੱਦੀ ਸੂਰਾ ਸਿੰਘ ਦੇ ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਵਿੱਖੇ ਕਿਸ਼ੋਰ ਅਵਸਥਾ ਦੀ ਸਿੱਖਿਆ ਅਧਿਆਪਕਾਂ ਨੂੰ ਦੇਣ ਦੇ ਮਕਸਦ ਦੇ ਨਾਲ ਤਹਿਸੀਲ ਪੱਧਰ ਤੇ ਸੈਮੀਨਾਰ ਪ੍ਰਿੰਸੀਪਲ ਕਿਰਪਾਲ ਸਿੰਘ ਦੀ ਅਗਵਾਈ ਦੇ ਵਿੱਚ ਕੀਤਾ ਗਿਆ, ਜਿਸ ਦੇ ਵਿੱਚ ਕਿਸ਼ੋਰ ਅਵਸਥਾ ਦੇ ਨਾਲ ਜੁੜੇ ਮਾਹਿਰਾਂ ਵੱਲੋਂ ਹਰ ਇੱਕ ਪਹਿਲੂ ਉੱਤੇ ਅਧਿਆਪਕਾਂ ਨਾਲ ਵਿਚਾਰ ਚਰਚਾ ਕੀਤੀ ਗਈ। ਇਸ ਸੈਮੀਨਾਰ ਦੇ ਵਿੱਚ ਡਾਕਟਰ ਕਸ਼ਮੀਰ ਚੰਦ, ਐਮਜੇ ਲਾਈਫ ਕੇਅਰ ਹਸਪਤਾਲ ਬੰਗਾ ਨੇ ਪਹੁੰਚ ਕੇ ਅਧਿਆਪਕਾਂ ਨੂੰ ਕਿਸ਼ੋਰ ਅਵਸਥਾ ਦੇ ਵਿੱਚ ਬੱਚਿਆਂ ਨੂੰ ਆ ਰਹੀਆਂ ਪਰੇਸ਼ਾਨੀਆਂ ਬਾਰੇ ਜਾਗਰੂਕ ਕੀਤਾ। ਇਸ ਸੈਮੀਨਾਰ ਦੇ ਵਿੱਚ ਬਲਾਕ ਗੜ੍ਹਸ਼ੰਕਰ ਦੇ ਵੱਖ-ਵੱਖ ਸਰਕਾਰੀ ਸਕੂਲਾਂ ਦੇ 250 ਦੇ ਕਰੀਬ ਅਧਿਆਪਕਾਂ ਨੇ ਹਿੱਸਾ ਲਿਆ। ਸੈਮੀਨਾਰ ਦੇ ਵਿੱਚ ਵੱਖ-ਵੱਖ ਬੁਲਾਰਿਆਂ ਨੇ ਬੱਚਿਆਂ ਨੂੰ ਕਿਸ਼ੋਰ ਅਵਸਥਾ ਵਿੱਚ ਆ ਰਹੀਆਂ ਪਰੇਸ਼ਾਨੀਆਂ ਨੂੰ ਦੂਰ ਕਰਨ ਲਈ ਜਾਗਰੂਕ ਕੀਤਾ ਗਿਆ। ਇਸ ਮੌਕੇ ਡਾਕਟਰ ਕਸ਼ਮੀਰ ਚੰਦ ਨੇ ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਪੱਦੀ ਸੂਰਾ ਦੇ ਸਟਾਫ ਦੀ ਸ਼ਲਾਘਾ ਕੀਤੀ ਅਤੇ ਸੈਮੀਨਾਰ ਦੇ ਵਿੱਚ ਕਿਸ਼ੋਰ ਅਵਸਥਾ ਦੇ ਵਿੱਚ ਬੱਚਿਆਂ ਦਾ ਸਰੀਰਕ ਵਿਕਾਸ, ਮਾਨਸਿਕ ਵਿਕਾਸ ਅਤੇ ਸਮਾਜਿਕ ਵਿਕਾਸ ਦੇ ਰੂਪ ਦੇ ਵਿੱਚ ਅਧਿਆਪਕ ਕਿਵੇਂ ਆਪਣਾ ਰੋਲ ਨਿਭਾ ਸਕਦੇ ਹੈ, ਜਿਸ ਦੇ ਲਈ ਅਧਿਆਪਕਾਂ ਨੂੰ ਜਾਗਰੂਕ ਹੋਣ ਲਈ ਕਿਹਾ ਗਿਆ ਹੈ। ਇਸ ਮੌਕੇ ਪ੍ਰਿੰਸੀਪਲ ਕਿਰਪਾਲ ਸਿੰਘ ਨੇ ਸੈਮੀਨਾਰ ਦੇ ਵਿੱਚ ਪਹੁੰਚੇ ਅਧਿਆਪਕਾਂ, ਪਤਵੰਤੇ ਸੱਜਣਾ ਤੇ ਮੁੱਖ ਮਹਿਮਾਨ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕੀਤਾ। ਗੜ੍ਹਸ਼ੰਕਰ ਤੋਂ Punjab TV Prime ਦੇ ਲਈ ਬਿੱਟੂ ਚੌਹਾਨ ਦੀ ਰਿਪੋਰਟ।
ਅੱਜ Government Senior Secondary Smart School ਪੱਦੀ ਸੂਰਾ ਸਿੰਘ ਵਿਖੇ ਐਡੋਲੀਸੈਂਟ ਐਜੂਕੇਸ਼ਨ ਪ੍ਰੋਗਰਾਮ ਦੀ ਵਰਕਸ਼ਾਪ ਸੀ, ਜਿਹਦੇ ਵਿੱਚ ਗੜ੍ਹਸ਼ੰਕਰ ਤਹਿਸੀਲ ਦੇ ਲਗਭਗ ਸਾਰੇ ਸਕੂਲਾਂ ਨੇ ਪਾਰਟਿਸਿਪੇਟ ਕੀਤਾ। ਲਗਭਗ 250 ਟੀਚਰਸ ਜਿਹੜੇ ਹੈਗੇ ਆ, ਉਹਨਾਂ ਦੀ ਸ਼ਮੂਲੀਅਤ ਹੋਈ। ਹਰ ਸਕੂਲ 'ਚੋਂ ਦੋ ਦੋ ਟੀਚਰਸ ਜਿਹੜੇ ਹੈਗੇ ਆ, ਉਹ ਇੱਥੇ ਆਏ ਸਨ। ਰਿਸੋਰਸ ਪਰਸਨ ਜਿਹੜੇ ਹੈਗੇ ਆ, ਅਲੱਗ-ਅਲੱਗ ਇੰਸਟੀਟਿਊਸ਼ਨਸ ਤੋਂ ਬੁਲਾਏ ਗਏ ਔਰ ਬਹੁਤ ਵਧੀਆ ਵਰਕਸ਼ਾਪ ਰਹੀ। ਸਿਰਫ ਇਹ ਨਹੀਂ ਸੀ ਕਿ ਵਨ ਸਾਈਡਡ ਕੋਈ ਲੈਕਚਰ ਦੇ ਰਿਹਾ ਸੀਗਾ, ਇੱਕ ਇੰਟਰੈਕਸ਼ਨ ਨਾਲ ਕਿਸੇ ਨਤੀਜੇ ਤੇ ਪਹੁੰਚਣ ਦੀ ਕੋਸ਼ਿਸ਼ ਕੀਤੀ ਗਈ। ਜੋ ਵੀ ਪ੍ਰੋਬਲਮ ਸਕੂਲਾਂ ਵਿੱਚ ਐਡੋਲੀਸੈਂਟ ਪੀਰੀਅਡ ਨਾਲ ਸੰਬੰਧਿਤ ਬੱਚਿਆਂ ਨੂੰ ਪੇਸ਼ ਆਉਂਦੀਆਂ ਨੇ, ਉਹ ਡਿਸਕਸ ਕੀਤੀਆਂ ਗਈਆਂ ਟੀਚਰਸ ਦੁਆਰਾ ਔਰ ਉਹਦੇ ਹੱਲ ਲੱਭੇ ਗਏ।
ਅੱਜ ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਪੱਦੀ ਸੂਰਾ ਸਿੰਘ ਦੇ ਵਿੱਚ ਕਿਸ਼ੋਰ ਅਵਸਥਾ ਦੇ ਉੱਤੇ ਜਿਹੜਾ ਅੱਜ ਇੱਕ ਸੈਮੀਨਾਰ ਹੋਇਆ ਔਰ ਇਸ ਸੈਮੀਨਾਰ ਦੀ ਖਾਸ ਤੌਰ ਤੇ ਸਾਡੇ ਸਤਿਕਾਰਯੋਗ ਪ੍ਰਿੰਸੀਪਲ ਸਾਹਿਬ ਨੇ ਬਹੁਤ ਹੀ ਮਿਹਨਤ ਕਰਕੇ ਔਰ ਨਾਲ ਇਹਨਾਂ ਦੇ ਸਟਾਫ ਜੀ, ਜਿਹੜੇ ਟੀਚਰ ਸਾਹਿਬਾਨ ਨੇ, ਇਹਨਾਂ ਨੇ ਬਹੁਤ ਹੀ ਮਿਹਨਤ ਕਰਕੇ ਔਰ ਅਲੱਗ-ਅਲੱਗ ਸੰਸਥਾਵਾਂ ਦੇ ਵਿੱਚੋਂ ਜਿਹੜੇ ਰਿਸੋਰਸ ਪਰਸਨਸ ਨੂੰ, ਇਸ ਸਬਜੈਕਟ ਦੇ ਜਿਹੜੇ ਐਕਸਪਰਟ ਸੀਗੇ, ਉਹਨਾਂ ਨੂੰ ਬੁਲਾ ਕੇ ਇਸ ਟੌਪਿਕ ਦੇ ਉੱਤੇ ਸਾਰੇ ਪਹਿਲੂ ਜਿਹੜੇ ਜਿਹੜੀ ਕਿਸ਼ੋਰ ਅਵਸਥਾ ਦੇ ਆ, ਉਹਨਾਂ ਸਾਰਿਆਂ ਤੇ ਡਿਸਕਸ਼ਨ ਕੀਤੀ ਗਈ ਹੈ। ਤੇ ਔਰ ਖਾਸ ਕਰਕੇ ਬੱਚਿਆਂ ਦੀ ਜਿਹੜੀ ਵਿਕਾਸ ਹੈ, ਜਿਹੜਾ ਉਹ ਸਰੀਰਕ ਵਿਕਾਸ, ਉਹਨਾਂ ਦਾ ਮਾਨਸਿਕ ਵਿਕਾਸ ਔਰ ਉਹਨਾਂ ਨੂੰ ਸਮਾਜਿਕ ਤੌਰ ਤੇ ਜਿਹੜਾ ਉਹਨਾਂ ਦੇ ਵਿਕਾਸ ਦੇ ਵਿੱਚ ਜਿਹੜੀਆਂ ਅੜਚਨਾਂ ਜਿਹੜੀਆਂ ਆ ਸਕਦੀਆਂ ਔਰ ਇੱਕ ਅਧਿਆਪਕ ਹੋਣ ਦੇ ਨਾਤੇ ਜਿਹੜੇ ਸਾਡੇ ਟੀਚਰਸ ਹੈਗੇ ਆ, ਉਹ ਆਪਣਾ ਰੋਲ ਵਧੀਆ ਤਰੀਕੇ ਨਾਲ ਕਿੱਦਾਂ ਪਲੇ ਕਰ ਸਕਦੇ ਆ, ਇਸ ਤੇ ਬਹੁਤ ਹੀ ਲੰਬੀ ਚਰਚਾ ਹੋਈ ਹੈ ਔਰ ਬਹੁਤ ਹੀ ਅੱਛੇ ਮਾਹੌਲ ਦੇ ਵਿੱਚ ਸਾਰੇ ਹੀ ਰਿਸੋਰਸ ਪਰਸਨਸ ਨੇ ਇਸ ਚੀਜ਼ ਨੂੰ, ਇਸ ਸਬਜੈਕਟ ਨੂੰ ਹੋਰ ਜ਼ਿਆਦਾ ਕਲੀਅਰ ਕਰਨ ਦੀ ਕੋਸ਼ਿਸ਼ ਕੀਤੀ ਹੈ। ਔਰ ਜੋ ਮੈਂ ਆਬਜ਼ਰਵ ਕੀਤਾ ਕਿ ਜੋ ਸਾਡਾ ਪੂਰੇ ਸੈਮੀਨਾਰ ਦੇ ਵਿੱਚ ਪੂਰੇ ਡਿਸਕਸ਼ਨ ਜਿਹੜੀ ਹੋਈ ਹੈ, ਔਰ ਸਾਰਿਆਂ ਨੇ ਬਹੁਤ ਐਕਟਿਵਲੀ, ਜਿਹੜੇ ਟੀਚਰ ਸਾਹਿਬਾਨ ਅਲੱਗ-ਅਲੱਗ ਸਕੂਲਾਂ ਤੋਂ ਆਏ ਹੋਏ ਸੀਗੇ, ਉਹਨਾਂ ਨੇ ਬਹੁਤ ਐਕਟਿਵਲੀ ਇਹਦੇ ਵਿੱਚ ਪਾਰਟੀਸਪੇਟ ਕੀਤਾ ਔਰ ਉਹਨਾਂ ਨੇ ਆਪਣੀਆਂ ਜਿਹੜੀਆਂ ਸਮੱਸਿਆਵਾਂ ਜਿਹੜੀਆਂ ਉਹਨਾਂ ਨੂੰ ਰੋਜ਼ ਜ਼ਿੰਦਗੀ ਦੇ ਵਿੱਚ ਬੱਚਿਆਂ ਦੇ ਨਾਲ ਆਉਂਦੀਆਂ ਨੇ, ਉਹਨਾਂ ਦੇ ਬਾਰੇ ਗੱਲਬਾਤ ਕੀਤੀ ਹੈ ਔਰ ਉਹਨਾਂ ਦੇ ਹੱਲ ਦੇ ਵਾਸਤੇ ਜਿਹੜੀ ਹੈ ਸਾਰੇ ਰਿਸੋਰਸ ਪਰਸਨਸ ਨੇ ਕੋਸ਼ਿਸ਼ ਕੀਤੀ ਹੈ ਕਿ ਉਹਨਾਂ ਦੀਆਂ ਜਿਹੜੀਆਂ ਸਮੱਸਿਆਵਾਂ ਨੂੰ ਉਹਨਾਂ ਨੂੰ ਉਹ ਜਦੋਂ ਫੇਸ ਕਰਨ ਤਾਂ ਉਹ ਕਿੱਦਾਂ ਸੋਲਵ ਕਰਨ। ਔਰ ਅਸੀਂ ਇੱਕ ਬਹੁਤ ਹੀ ਪੋਜ਼ੀਟਿਵ ਪਹਿਲੂ ਜਿਹੜਾ ਸਮਾਜ ਦਾ, ਜਿਹੜੀ ਕਿਸ਼ੋਰ ਅਵਸਥਾ ਹੈਗੀ ਹੈ, ਉਹ ਸਾਡੇ ਸਮਾਜ ਦੇ ਆਉਣ ਵਾਲੇ ਜਿਹੜੇ ਹੈਗੇ ਨਾਗਰਿਕ ਹੈਗੇ ਆ, ਆਉਣ ਵਾਲੇ ਭਵਿੱਖ ਦੇ ਵਿੱਚ ਜਿਹੜੇ ਉਹ ਸਾਡੇ ਵਧੀਆ ਨਾਗਰਿਕ, ਜੇ ਅਸੀਂ ਅੱਜ ਉਹਨਾਂ ਦਾ ਧਿਆਨ ਕਰਾਂਗੇ, ਉਹਨਾਂ ਦੇ ਸਰੀਰਕ ਵਿਕਾਸ ਦਾ, ਉਹਨਾਂ ਦੇ ਮਾਨਸਿਕ ਵਿਕਾਸ ਦਾ ਔਰ ਸਮਾਜ ਦੇ ਵਿਕਾਸ ਦਾ ਜੇ ਆਪਾਂ ਧਿਆਨ ਅੱਜ ਰੱਖਾਂਗੇ, ਤਾਂ ਸਾਨੂੰ ਲੱਗਦਾ ਕਿ ਆਉਣ ਵਾਲੇ ਸਮੇਂ 'ਚ ਇਹ ਅੱਛੇ ਨਾਗਰਿਕ ਬਣ ਕੇ ਆਉਣਗੇ ਔਰ ਇਸ ਸਮਾਜ ਦੀ ਜਿਹੜੀ ਵਾਗਡੋਰ ਆ ਵਧੀਆ ਤਰੀਕੇ ਨਾਲ ਸੰਭਾਲਣਗੇ। ਇਸੇ ਮਕਸਦ ਨੂੰ ਮੁੱਖ ਰੱਖ ਕੇ ਅੱਜ ਦਾ ਜਿਹੜਾ ਇਹ ਸੈਮੀਨਾਰ ਸੀ ਕਰਵਾਇਆ ਗਿਆ ਔਰ ਮੈਨੂੰ ਲੱਗਦਾ ਕਿ ਬਹੁਤ ਹੀ ਇੱਕ ਫਰੂਟਫੁਲ ਅੱਜ ਦਾ ਸੈਮੀਨਾਰ ਹੋਇਆ ਹੈਗਾ ਔਰ ਜੋ ਮਨਸ਼ਾ ਦੇ ਨਾਲ ਆਪਾਂ ਇਹ ਕੀਤਾ ਸੀਗਾ, ਅਸੀਂ ਲੱਗਦਾ ਕਿ ਉਹ ਕਾਫੀ ਹੱਦ ਤੱਕ ਅਸੀਂ ਉਸ ਨੂੰ ਅਚੀਵ ਕੀਤਾ ਹੈਗਾ। Thank you.